ਸਮਾ ਬਦਲ ਗਿਆ ਹੈ ਅੱਜ ਹਰ ਚੀਜ਼ ਰਿਕਾਰਡ ਹੈ ਲੋਕਾਂ ਦੇ ਕੋਲ ਰਿਕਾਰਡ ਪਈ ਹੈ ਵੀ ਤੁਸੀਂ ਕੀ ਕਿਹਾ ਕਿੰਨੂੰ ਕੀ ਕਿਹਾ ਓਦੋਂ ਕਿਉਂ ਕਿਹਾ ਤੇ ਹੁਣ ਕਿਉਂ ਨਹੀਂ ਕਹਿੰਦੇ ਵੇਖੋ ਉਹਦਾ ਇੱਕ ਸਮਾਂ ਸੀ ਉਹਦੇ ਇੱਕ ਵੇਖ ਚ ਵਗੇ ਲੋਕ ਸੀ ਸਾਰੇ ਓਦੋਂ ਪੰਜਾਬ ਦੇ ਵਿੱਚ ਚਾਹੇ ਭਾਜਪਾ ਦਾ ਬੰਦਾ ਸੀ ਚਾਹੇ ਆਮ ਆਦਮੀ ਪਾਰਟੀ ਦਾ ਸੀ ਚਾਹੇ ਕਾਂਗਰਸ ਦਾ ਸੀ ਚਾਹੇ ਅਕਾਲੀ ਦਲ ਸੀ ਸਾਰਾ ਇੱਕ ਮੁੱਠ ਪੰਜਾਬ ਇਕੱਠਾ ਹੋ ਕੇ ਸਿੰਘੂ ਬਾਰਡਰ ਤੇ ਖੜਾ ਸੀ ਤੇ ਨਵਦੀਪ ਰਵਨੀਤ ਬਿੱਟੂ ਵੀ ਉਹਦਾ ਇੱਕ ਹਿੱਸਾ ਸੀ ਅਸੀਂ ਵੀ ਉਹਦਾ ਇੱਕ ਹਿੱਸਾ ਸੀ ਅਸੀਂ ਵੀ ਉਹ ਲੜਾਈ ਲੜੀ ਉਦੋਂ ਬੰਦੇ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ ਯਾਰ ਵੀ ਇੰਨੇ 700 ਲੋਕ ਸ਼ਹੀਦ ਹੋ ਜਾਣ ਤੇ ਤੁਸੀਂ ਇਹ ਕੰਮ ਕਰੋ ਹਾਂ ਉਸ ਤੋਂ ਬਾਅਦ ਸਾਲ ਬੀਤ ਗਏ ਹੁਣ ਵੀ ਉਹਦੀ ਮੈਂ ਵੀਡੀਓ ਸੁਣਿਆ ਹੈ ਕਿ ਮੈਂ ਪੰਜਾਬ ਦੇ ਮਸਲੇ ਹੱਲ ਕਰਨ ਨੂੰ ਗਿਆ ਪਰ ਦੇਖੋ ਕੀ ਮਸਲੇ ਹੱਲ ਹੁੰਦੇ ਨੇ ਕਿਉਂਕਿ ਅਜੇ ਤੱਕ ਤੇ ਮੋਦੀ ਸਾਹਿਬ ਦਾ ਕੋਈ ਧਿਆਨ ਪੰਜਾਬ ਵੱਲ ਹੈ ਹੀ ਨਹੀਂ ਅਜੇ ਤੱਕ ਤੇ ਕੋਈ ਅਜਿਹਾ ਕਿਤੇ ਅਜੇ ਤੱਕ ਤੇ ਕੋਈ ਇਹੋ ਜਿਹਾ ਮਸਲਾ ਆਇਆ ਹੀ ਨਹੀਂ ਕਿ ਜਿਹੜਾ ਉਹਨਾਂ ਨੇ ਮੈਨੂੰ ਲੱਗਾ ਹੋਵੇ ਕਿ ਪੰਜਾਬ ਦੇ ਹਿੱਤਾਂ ਵਾਸਤੇ ਕਰਨਾ ਹੈ ਉਲਟਾ ਕਿ ਉਹ ਮਤਲਬ ਅਜਿਹੇ ਕੰਮ ਕਰ ਰਹੇ ਨੇ ਅਜਿਹੇ ਸਿਸਟਮ ਅਪਣਾ ਰਹੇ ਨੇ ਜਿਹੜੇ ਕਿ ਬਹੁਤ ਗਲਤ ਹੈ ਜਦੋਂ ਹੁਣ ਚੰਡੀਗੜ੍ਹ ਦੇ ਉੱਤੇ ਕਬਜ ਕਬਜ ਹੁੰਦੀਆਂ ਤਿਆਰੀਆਂ ਹੋ ਰਹੀਆਂ ਨੇ ਪਾਖੜਾ ਡੈਮ ਦੇ ਉੱਤੇ ਕਬਜ ਹੁੰਦੀਆਂ ਤਿਆਰੀਆਂ ਹੋ ਰਹੀਆਂ ਨੇ ਅ ਮਤਲਬ ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਦੇ ਪੰਜਾਬ ਨੂੰ ਪਿਛਾੜਿਆ ਜਾ ਰਿਹਾ ਸੋ ਅਜਿਹੀਆਂ ਚੀਜ਼ਾਂ ਨੂੰ ਉਹ ਦੇਖੋ ਕੀ ਕਰ ਪਾਉਂਦੇ ਨੇ ਇਹ ਤੇ ਸਮਾਂ ਦੱਸੇਗਾ ਲੇਕਿਨ ਗੁਰਜੀਤ ਜੀ ਹੁਣ ਅਗਰੈਸਿਵ ਮੂਡ ਚ ਗਰੇਵਾਲ ਨਜ਼ਰ ਆ ਰਹੇ ਉਹ ਕਹਿੰਦੇ ਮੈਂ ਨਹੀਂ ਇਸ ਬੰਦੇ ਨਾਲ ਬੈਠ ਸਕਦਾ ਉਹਨਾਂ ਦੀ ਹੁਣ ਇੰਟਰਵਿਊ ਜਿਹੜੀਆਂ ਸਾਹਮਣੇ ਆ ਰਹੀ ਕਿ ਲੱਗਦਾ ਕਿ ਇਹ ਮਾਹੌਲ ਦੇ ਵਿੱਚ ਰਵਨੀਤ ਸਿੰਘ ਮਿੱਟੂ ਅਤੇ ਜਾਰਾ ਸਮਾਂ ਕੱਢ ਚੁੱਕਾ ਦੇਖੋ ਹੁਣ ਮਸਲਾ ਇਹ ਕਿ ਇਹ ਉਹਨਾਂ ਦੀ ਪਾਰਟੀ ਦਾ ਕੰ ਦੋਨੋਂ ਵੱਡੇ ਲੀਡਰ ਨੇ ਇਹ ਮੇਰਾ ਖਿਆਲ ਸਵਾਲ ਉਹੀ ਜਵਾਬ ਉਹੀ ਦੇ ਸਕਦੇ ਆ ਮੇਰਾ ਖਿਆਲ ਨਹੀਂ ਮੇਰਾ ਖਿਆਲ ਨਹੀਂ ਮੈਂ ਕੋਈ ਬਲਦੀ ਚ ਕਿਹੋ ਦਾ ਕੰਮ ਪਾਵਾਂ ਤੇਲ ਤੇ ਮੈਂ ਨਹੀਂ ਉਹ ਕੰਮ ਕਰਦਾ ਉਹ ਜੋ ਕਹਿੰਦੇ ਨੇ ਤੁਸੀਂ ਜ਼ਰੂਰ ਮੀਡੀਆ ਹਾਊਸ ਚਲਾਓ ਦੋਵਾਂ ਦੀ ਇੱਕੋ ਆਮੋ ਸਾਹਮਣੇ ਚਲਾਓ ਇਹ ਉਹਨਾਂ ਦਾ ਕੰਮ ਹੈ ਮੇਰਾ ਕੰਮ ਨਹੀਂ ਉਹਨਾਂ ਦੇ ਨਿੱਜੀ ਤੌਰ ਤੇ ਦਾ ਜੀ ਸਿੰਘ ਓਜਲਾ ਹਮੇਸ਼ਾ ਹੀ ਪੁਲ ਦਾ ਕੰਮ ਕਰਦਾ ਰਿਹਾ ਕੀ ਲੱਗਦਾ ਰਵਨੀਤ ਸਿੰਘ ਬਿੱਟੂ ਲਈ ਵੀ ਦੁਬਾਰਾ ਇੱਕ ਪੁਲ ਦਾ ਕੰਮ ਕਰਕੇ ਕਾਂਗਰਸ 'ਚ ਲੈ ਕੇ ਆ ਸਕਦੇ ਨੇ ਬਿਲਕੁਲ ਮੇਰੀਆਂ ਸ਼ੁਭ ਸ਼ਾਮਾਂ ਨੇ ਮੈਂ ਕਰੂੰਗਾ ਜ਼ਰੂਰ ਕੋਸ਼ਿਸ਼ ਕੀਤੀ ਜਾਏਗੀ ਪੂਰੀ ਨਾ ਕਰ ਸਕਾਂ ਆਲ ਕਿਉਂਕਿ ਕਾਂਗਰਸ ਦਾ ਬੜਾ ਪੁਰਾਣਾ ਇਤਿਹਾਸ ਉਹਨਾਂ ਨਾਲ ਜੁੜਿਆ ਔਰ ਸਰਦਾਰ ਬੈਂਸ ਸਿੰਘ ਜੀ ਤੋਂ ਲੈ ਕੇ ਅੱਗੇ ਤੱਕ ਔਰ ਮੈਂ ਤੇ ਮੇਰੇ ਸ਼ੁਭ ਕਾਮਨਾਵਾਂ ਉਹਨਾਂਗੇ ਹਮੇਸ਼ਾ ਹੀ ਅਰਦਾਸ ਹੋਊਗੀ ਮੁੜ ਵਾਪਸ ਕਰਨ ਉਹ ਸਮਾਂ ਬਦਲ ਗਿਆ ਹੈ ਅੱਜ ਹਰ ਚੀਜ਼ ਰਿਕਾਰਡ ਹੈ ਲੋਕਾਂ ਦੇ ਕੋਲ ਰਿਕਾਰਡ ਪਈ ਹੈ ਵੀ ਤੁਸੀਂ ਕੀ ਕਿਹਾ ਕਿੰਨੂੰ ਕੀ ਕਿਹਾ ਉਦੋਂ ਕਿਉਂ ਕਿਹਾ ਤੇ ਹੁਣ ਕਿਉਂ ਨਹੀਂ ਕਹਿੰਦੇ ਵੇਖੋ ਉਹਦਾ ਇੱਕ ਸਮਾਂ ਸੀ ਉਹਦੇ ਇੱਕ ਵੇਖ ਚ ਵਗੇ ਲੋਕ ਸੀ ਸਾਰੇ ਉਦੋਂ ਪੰਜਾਬ ਦੇ ਵਿੱਚ ਚਾਹੇ ਬੀਜੇਪੀ ਦਾ ਬੰਦਾ ਸੀ ਚਾਹੇ ਆਮ ਆਦਮੀ ਪਾਰਟੀ ਦਾ ਸੀ ਚਾਹੇ ਕਾਂਗਰਸ ਦਾ ਸੀ ਚਾਹੇ ਅਕਾਲੀ ਦਲ ਸੀ ਸਾਰਾ ਇੱਕ ਮੁੱਠ ਪੰਜਾਬ ਇਕੱਠਾ ਹੋ ਕੇ ਸਿੰਘੂ ਬਾਰਡਰ ਤੇ ਖੜਾ ਸੀ ਤੇ ਨਵਦੀ ਰਵਨੀਤ ਬਿੱਟੂ ਦਾ ਇਹ ਕਹਾਸਾ ਸੀ ਅਸੀਂ ਵੀ ਉਹਦਾ ਕਹਾਸਾ ਸੀ ਅਸੀਂ ਵੀ ਉਹ ਲੜਾਈ ਲੜੀ ਉਦੋਂ ਬੰਦੇ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ ਯਾਰ ਵੀ ਇੰਨੇ 700 ਲੋਕ ਸ਼ਹੀਦ ਹੋ ਜਾਣ ਜੇ ਤੁਸੀਂ ਇਹ ਕੰਮ ਕਰੋ ਹਾਂ ਉਸ ਤੋਂ ਬਾਅਦ ਸਾਲ ਬੀਤ ਗਿਆ ਹੈ ਹੁਣ ਵੀ ਉਹਦੀ ਮੈਂ ਵੀਡੀਓ ਸੋਨੇ ਆ ਕਿ ਮੈਂ ਪੰਜਾਬ ਦੇ ਮਸਲੇ ਹੱਲ ਕਰਾਉਣ ਨੂੰ ਗਿਆ ਪਰ ਦੇਖੋ ਕੀ ਮਸਲੇ ਹੱਲ ਹੁੰਦੇ ਨੇ ਕਿਉਂਕਿ ਅਜੇ ਤੱਕ ਤੇ ਮੋਦੀ ਸਾਹਿਬ ਦਾ ਕੋਈ ਧਿਆਨ ਪੰਜਾਬ ਵੱਲ ਹੈ ਹੀ ਨਹੀਂ ਅਜੇ ਤੱਕ ਤੇ ਕੋਈ ਅਜਿਹਾ ਕਿਤੇ ਅਜੇ ਤੱਕ ਤੇ ਕੋਈ ਇਹੋ ਜਿਹਾ ਮਸਲਾ ਆਇਆ ਹੀ ਨਹੀਂ ਕਿ ਜਿਹੜਾ ਉਹਨਾਂ ਨੇ ਮੈਨੂੰ ਲੱਗਾ ਹੋਵੇ ਕਿ ਪੰਜਾਬ ਦੇ ਹਿੱਤਾਂ ਵਾਸਤੇ ਕਰਨਾ ਹੈ ਉਲਟਾ ਕਿ ਉਹ ਮਤਲਬ ਅਜਿਹੇ ਕੰਮ ਕਰ ਰਹੇ ਨੇ ਅਜਿਹੇ ਸਿਸਟਮ ਅਪਣਾ ਰਹੇ ਨੇ ਜਿਹੜੇ ਕਿ ਬਹੁਤ ਗਲਤ ਹੈ ਜਿੱਦਾਂ ਹੁਣ ਚੰਡੀਗੜ੍ਹ ਦੇ ਉੱਤੇ ਕਬਜ਼ਾ ਕਬਜ਼ੇ ਹੋਣ ਦੀਆਂ ਤਿਆਰੀਆਂ ਹੋ ਰਹੀਆਂ ਨੇ ਪਾਖੜਾ ਡੈਮ ਦੇ ਉੱਤੇ ਕਬਜ਼ਾ ਹੋਣ ਦੀਆਂ ਤਿਆਰੀਆਂ ਹੋ ਰਹੀ ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਦੇ ਪੰਜਾਬ ਨੂੰ ਪਿਛਾੜਿਆ ਜਾ ਰਿਹਾ ਸੋ ਜਈਆਂ ਚੀਜ਼ਾਂ ਨੂੰ ਉਹ ਦੇਖੋ ਕੀ ਕਰ ਪਾਉਂਦੇ ਨੇ ਇਹ ਤੇ ਸਮਾਂ ਦੱਸੇਗਾ ਲੇਕਿਨ ਗੁਰਜੀਤ ਜੀ ਹੁਣ ਐਗਰੈਸਿਵ ਮੂਡ ਚ ਗਰੇਵਾਲ ਨਜ਼ਰ ਆ ਰਹੇ ਉਹ ਕਹਿੰਦੇ ਮੈਂ ਨਹੀਂ ਇਸ ਬੰਦੇ ਨਾਲ ਬੈਠ ਸਕਦਾ ਉਹਨਾਂ ਦੀ ਹੁਣ ਇੰਟਰਵਿਊ ਜਿਹੜੀਆਂ ਸਾਹਮਣੇ ਆ ਰਹੀ ਕਿ ਲੱਗਦਾ ਕਿ ਇਹ ਮਾਹੌਲ ਦੇ ਵਿੱਚ ਰਵਨੀਤ ਸਿੰਘ ਮਿੱਟੂ ਅਤੇ ਜਰਾ ਸਮਾਂ ਕੱਢ ਚੱਕ ਦੇਖੋ ਹੁਣ ਮਸਲਾ ਇਹ ਕਿ ਇਹ ਉਹਨਾਂ ਦੀ ਪਾਰਟੀ ਦਾ ਕੰਮ ਹੈ ਦੋਨੋਂ ਇੱਕ ਪਾਰਟੀ ਦੇ ਲੀਡਰ ਨੇ ਦੋਨੋਂ ਵੱਡੇ ਲੀਡਰ ਨੇ ਇਹ ਮੇਰਾ ਖਿਆਲ ਸਵਾਲ ਉਹੀ ਜਵਾਬ ਉਹੀ ਦੇ ਸਕਦੇ ਆ ਮੇਰਾ ਖਿਆਲ ਨਹੀਂ ਮੇਰਾ ਖਿਆਲ ਨਹੀਂ ਮੈਂ ਕੋਈ ਬ ਉਹ ਜੋ ਕਹਿੰਦੇ ਨੇ ਤੁਸੀਂ ਜਰੂਰ মিডিਆ ਹਾਊਸ ਚ ਲਾਓ ਦੋਵਾਂ ਦੀ ਇੱਕੋ ਆਮੋ ਸਾਹਮਣੇ ਚਲਾਓ ਇਹ ਉਹਨਾਂ ਦਾ ਕੰਮ ਹੈ ਮੇਰਾ ਕੰਮ ਨਹੀਂ ਉਹਨਾਂ ਦੇ ਨਿੱਜੀ ਤਖੰਦਾ ਕੀ ਕਰਦਾ ਸਿੰਘ ਓਜਲਾ ਹਮੇਸ਼ਾ ਹੀ ਪੁਲ ਦਾ ਕੰਮ ਕਰਦਾ ਰਿਹਾ ਕੀ ਲੱਗਦਾ ਰਵਨੀਤ ਸਿੰਘ ਬਿੱਟੂ ਲਈ ਵੀ ਦੁਬਾਰਾ ਇੱਕ ਪੁਲ ਦਾ ਕੰਮ ਕਰਕੇ ਕਾਂਗਰਸ 'ਚ ਲੈ ਕੇ ਆ ਸਕਦੇ ਨੇ ਬਿਲਕੁਲ ਮੇਰੀ ਸ਼ੁਭ ਸ਼ਾਮਾ ਨੇ ਮੈਂ ਕਰੂੰਗਾ ਜਰੂਰ ਕੋਸ਼ਿਸ਼ ਕੀਤੀ ਜਾਏਗੀ ਪੂਰੀ ਲੱਗਦਾ ਆਲਵੇਸ ਹਮੇਸ਼ਾ ਰਹੋਗੇ ਖੁੱਲੇ ਦਰਿਆ ਔਰ ਕਿਉਂਕਿ ਕਾਂਗਰਸ ਦਾ ਬੜਾ ਪੁਰਾਣਾ ਇਤਿਹਾਸ ਉਹਨਾਂ ਨਾਲ ਜੁੜਿਆ ਔਰ ਸਰਦਾਰ ਬੈਂ ਸਿੰਘ ਜੀ ਤੋਂ ਲੈ ਕੇ ਅੱਗੇ ਤੱਕ ਔਰ ਮੈਂ ਤੇ ਮੇਰੇ ਸ਼ੁਭ ਕਾਮਨਾਵਾਂ ਹੋਣਗੇ ਹਮੇਸ਼ਾ ਹੀ ਅਰਦਾਸ ਹੋਗੀ ਮੁੜ ਵਾਪਸ ਕਰਾਣਾ ਸਮਾਂ ਬਦਲ ਗਿਆ ਹੈ ਅੱਜ ਹਰ ਚੀਜ਼ ਰਿਕਾਰਡ ਹੈ ਲੋਕਾਂ ਦੇ ਕੋਲ ਰਿਕਾਰਡ ਪਈ ਹੈ ਵੀ ਤੁਸੀਂ ਕੀ ਕਿਹਾ ਕਿੰਨੂੰ ਕੀ ਕਿਹਾ ਉਦੋਂ ਕਿਉਂ ਕਿਹਾ ਤੇ ਹੁਣ ਕਿਉਂ ਨਹੀਂ ਕਹਿੰਦੇ ਵੇਖੋ ਉਹਦੇ ਇੱਕ ਸਮਾਂ ਸੀ ਉਹਦੇ ਇੱਕ ਵੇਖ ਚ ਵਗੇ ਲੋਕ ਸੀ ਸਾਰੇ ਉਦੋਂ ਪੰਜਾਬ ਦੇ ਵਿੱਚ ਚਾਹੇ ਭਾਜਪਾ ਦਾ ਬੰਦਾ ਸੀ ਚਾਹੇ ਆਮ ਆਦਮੀ ਪਾਰਟੀ ਦਾ ਸੀ ਚਾਹੇ ਕਾਂਗਰਸ ਦਾ ਸੀ ਚਾਹੇ ਅਕਾਲੀ ਦਲ ਸੀ ਸਾਰਾ ਇੱਕ ਮੁੱਠ ਪੰਜਾਬ ਇਕੱਠਾ ਹੋ ਕੇ ਸਿੰਘੂ ਬਾਰਡਰ ਤੇ ਖੜਾ ਸੀ ਤੇ ਨਵਦੀਪ ਰਵਨੀਤ ਬਿੱਟੂ ਵੀ ਉਹਦਾ ਇੱਕ ਹਿੱਸਾ ਸੀ ਅਸੀਂ ਵੀ ਉਹਦਾ ਇੱਕ ਹਿੱਸਾ ਸੀ ਅਸੀਂ ਵੀ ਉਹ ਲੜਾਈ ਲੜੀ ਉਦੋਂ ਬੰਦੇ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ ਯਾਰ ਵੀ ਇੰਨੇ 700 ਲੋਕ ਸ਼ਹੀਦ ਹੋ ਜਾਣ ਤੇ ਤੁਸੀਂ ਇਹ ਕੰਮ ਕਰੋ ਹਾਂ ਉਸ ਤੋਂ ਬਾਅਦ ਸਾਲ ਬੀਤ ਗਿਆ ਹੁਣ ਵੀ ਉਹਦੀ ਮੈਂ ਵੀਡੀਓ ਸੋਨੇ ਆ ਕਿ ਮੈਂ ਪੰਜਾਬ ਦੇ ਮਸਲੇ ਹੱਲ ਕਰਾਉਣ ਨੂੰ ਗਿਆ ਪਰ ਦੇਖੋ ਕੀ ਮਸਲੇ ਹੱਲ ਹੁੰਦੇ ਨੇ ਕਿਉਂਕਿ ਅਜੇ ਤੱਕ ਤੇ ਮੋਦੀ ਸਾਹਿਬ ਦਾ ਕੋਈ ਧਿਆਨ ਪੰਜਾਬ ਵੱਲ ਹੈ ਹੀ ਨਹੀਂ ਅਜੇ ਤੱਕ ਤੇ ਕੋਈ ਅਜਿਹਾ ਕਿਤੇ ਅਜੇ ਤੱਕ ਤੇ ਕੋਈ ਇਹੋ ਜਿਹਾ ਮਸਲਾ ਆਇਆ ਹੀ ਨਹੀਂ ਕਿ ਜਿਹੜਾ ਉਹਨਾਂ ਨੇ ਮੈਨੂੰ ਲੱਗਾ ਹੋਵੇ ਕਿ ਪੰਜਾਬ ਦੇ ਹਿੱਤਾਂ ਵਾਸਤੇ ਕਰਨਾ ਹੈ ਉਲਟਾ ਕਿ ਉਹ ਮਤਲਬ ਅਜਿਹੇ ਕੰਮ ਕਰ ਰਹੇ ਨੇ ਅਜਿਹੇ ਸਿਸਟਮ ਅਪਣਾ ਰਹੇ ਨੇ ਜਿਹੜੇ ਕਿ ਬਹੁਤ ਗਲਤ ਹੈ ਜਦੋਂ ਹੁ ਚੰਡੀਗੜ੍ਹ ਦੇ ਉੱਤੇ ਕਬਜ਼ੇ ਕਬਜ਼ੇ ਹੁੰਦੀਆਂ ਤਿਆਰੀਆਂ ਹੋ ਰਹੀਆਂ ਨੇ ਪਾਖੜਾ ਡੈਮ ਦੇ ਉੱਤੇ ਕਬਜ਼ੇ ਹੁੰਦੀਆਂ ਤਿਆਰੀਆਂ ਹੋ ਰਹੀਆਂ ਨੇ ਅ ਮਤਲਬ ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਦੇ ਪੰਜਾਬ ਨੂੰ ਪਛਾੜਿਆ ਜਾ ਰਿਹਾ ਸੋ ਜਈਆਂ ਚੀਜ਼ਾਂ ਨੂੰ ਉਹ ਦੇਖੋ ਕੀ ਕਰ ਪਾਉਂਦੇ ਨੇ ਇਹ ਤੇ ਸਮਾਂ ਦੱਸੇਗਾ ਲੇਕਿਨ ਗੁਰਜੀਤ ਜੀ ਹੁਣ ਅਗਰੈਸਿਵ ਮੂਡ ਚ ਗਰੇਵਾਲ ਨਜ਼ਰ ਆ ਰਹੇ ਉਹ ਕਹਿੰਦੇ ਮੈਂ ਨਹੀਂ ਇਸ ਬੰਦੇ ਨਾਲ ਬੈਠ ਸਕਦਾ ਉਹਨਾਂ ਦੀ ਹੁਣ ਇੰਟਰਵਿਊ ਜਿਹੜੀਆਂ ਸਾਹਮਣੇ ਆ ਰਹੀ ਕਿ ਲੱਗਦਾ ਕਿ ਇਹ ਮਾਹੌਲ ਦੇ ਵਿੱਚ ਰਵਨੀਤ ਸਿੰਘ ਮਿੱਟੂ ਅਤੇ ਜ਼ਰਾ ਸਮਾਂ ਕੱਢ ਚ ਦੇਖੋ ਹੁਣ ਮਸਲਾ ਇਹ ਕਿ ਇਹ ਉਹਨਾਂ ਦੀ ਪਾਰਟੀ ਦਾ ਕੰਮ ਹੈ ਦ ਦੋਨੋਂ ਵੱਡੇ ਲੀਡਰ ਨੇ ਇਹ ਮੇਰਾ ਖਿਆਲ ਸਵਾਲ ਉਹੀ ਜਵਾਬ ਉਹੀ ਦੇ ਸਕਦੇ ਆ ਮੇਰਾ ਖਿਆਲ ਨਹੀਂ ਮੇਰਾ ਖਿਆਲ ਨਹੀਂ ਮੈਂ ਕੋਈ ਬਲਦੀ ਚ ਕਿਉਂ ਦਾ ਕੰਮ ਪਾਵਾਂ ਤੇਲ 'ਚ ਮੈਂ ਨਹੀਂ ਉਹ ਕੰਮ ਕਰਦਾ ਉਹ ਜੋ ਕਹਿੰਦੇ ਨੇ ਤੁਸੀਂ ਜ਼ਰੂਰ ਮੀਡੀਆ ਹਾਊਸ ਚਲਾਓ ਦੋਵਾਂ ਦੀ ਇੱਕੋ ਆਮੋ ਸਾਹਮਣੇ ਚਲਾਓ ਇਹ ਉਹਨਾਂ ਦਾ ਕੰਮ ਹੈ ਮੇਰਾ ਕੰਮ ਨਹੀਂ ਉਹਨਾਂ ਦੇ ਨਿੱਜੀ ਤੌਰ 'ਤੇ ਜਿਕਰ ਸਿੰਘ ਓਜਲਾ ਹਮੇਸ਼ਾ ਹੀ ਪੁਲ ਦਾ ਕੰਮ ਕਰਦਾ ਰਿਹਾ ਕੀ ਲੱਗਦਾ ਰਵਨੀਤ ਸਿੰਘ ਬਿੱਟੂ ਲਈ ਵੀ ਦੁਬਾਰਾ ਇੱਕ ਪੁਲ ਦਾ ਕੰਮ ਕਰਕੇ ਕਾਂਗਰਸ 'ਚ ਲੈ ਕੇ ਆ ਸਕਦੇ ਬਿਲਕੁਲ ਮੇਰੀ ਸ਼ੁਭ ਸ਼ਾਮਾ ਨੇ ਮੈਂ ਕਰੂੰਗਾ ਜ਼ਰੂਰ ਕੋਸ਼ਿਸ਼ ਕੀਤੀ ਜਾਏਗੀ ਪੂਰੀ ਲਗਨ ਨਾਲ ਆਲਵੇ ਔਰ ਕਿਉਂਕਿ ਕਾਂਗਰਸ ਦਾ ਬੜਾ ਪੁਰਾਣਾ ਇਤਿਹਾਸ ਉਹਨਾਂ ਨਾਲ ਜੁੜਿਆ ਔਰ ਸਰਦਾਰ ਬੈਂ ਸਿੰਘ ਜੀ ਤੋਂ ਲੈ ਕੇ ਅੱਗੇ ਤੱਕ ਔਰ ਮੈਂ ਤੇ ਮੇਰੇ ਸ਼ੁਭ ਕਾਮਨਾਵਾਂ ਹੋਣਗੇ ਹਮੇਸ਼ਾ ਹੀ ਅਰਦਾਸ ਹੋਗੀ ਮੁੜ ਵਾਪਸ ਕਰਨਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ